ਸਾਡੇ ਕੋਲ 1:30 ਵਜੇ ਦੇ ਕਰੀਬ ਇੱਕ ਇਤਲਾਹ ਹੀ ਸੀਗੀ ਕਿ ਸਮਰਾਲਾ ਮਾਛੀਵਾੜਾ ਰੋਡ ਤੇ ਗੜੀ ਭੁਲ ਕੋਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੁਰੰਤ ਮੌਕੇ ਤੇ ਜਿਹੜੀ ਇਨਫਾਰਮੇਸ਼ਨ ਮਿਲਨ ਤੇ ਮੌਕੇ ਤੇ ਸਾਡੇ ਡੀਐਸਪੀ ਸਮਰਾਲਾ ਐਸਐਚਓ ਐਸਐਚਓ ਮਾਛੀਵਾੜਾ ਸਾਹਿਬ ਸਾਡੀ ਸੀਆਈ ਰਿਡਿਮ ਡੀਐਸਪੀ ਡੀ ਤੇ ਮੈਂ ਇੱਥੇ ਸੀ ਮੌਕੇ ਤੇ ਪਹੁੰਚਿਆ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੇ ਵਿਕਟਿਮ ਨੇ ਬਲਦੇਵ ਸਿੰਘ ਜੀ ਦੇ ਉਹਨਾਂ ਦੇ ਗੋਲੀ ਟੱਚ ਹੋਈ ਹੈ ਤੇ ਥੋੜੀ ਇੰਜਰੀ ਹੋਈ ਹੈ ਉਹਨਾਂ ਨੂੰ ਇੱਥੇ ਸਮਰਾਲਾ ਸਿਵਲ ਹਸਪੀਟਲ ਤੋਂ ਮੁੜ ਲਈ ਸਾਈਟ ਆ ਦਵਾਦ ਸੈਕਟਰ 32 ਜਿਹੜਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਉਹਨਾਂ ਦੀ ਜਿਹੜੀ ਸਿਹਤ ਬਿਲਕੁਲ ਠੀਕ ਹੈ ਤੇ ਬਾਕੀ ਜਿਹੜੀ ਅਸੀਂ ਇਹਦੇ ਵਿੱਚ ਮਾਮਲਾ ਦਰਜ ਕਰਕੇ ਡੁੰਗਾਈ ਨਾਲ ਇਹਦੀ ਤਫਤੀਸ਼ ਕਰਾਂਗੇ ਜਿਵੇਂ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ ਕਿੰਨੀਆਂ ਗੋਲੀਆਂ ਚੱਲੀਆਂ ਸਰ ਜਿਹੜੀ ਹੁਣ ਤੱਕ ਦੀ ਇਨਫੋਰਮੇਸ਼ਨ ਤੋਂ ਇਹੀ ਹੈ ਕਿ ਕੋਈ ਫਾਇਰ ਹੋਇਆ ਹੈ ਕੋਈ ਬੁਲੇਟ ਫਾਇਰ ਹੋਈ ਹੈ ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ ਸਾਰੀ ਗੱਲ ਜਿਵੇਂ ਹੋਊਗੀ ਤੁਹਾਨੂੰ ਦੱਸਿਆ ਜਾਊਗਾ ਬਟਾਈ ਕੋਈ ਨਹੀਂ ਕਰਦੇ ਨਹੀਂ ਇਸ ਤਰ੍ਹਾਂ ਦੀ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ ਅਸੀਂ ਸਾਰੀ ਢੰਗਾਂ ਨਾਲ ਤਫਤੀਸ਼ ਕਰਾਂਗੇ ਉਸ ਤੋਂ ਬਾਅਦ ਜੀ ਇਹ ਇੱਕ ਇੱਥੇ ਏਰੀਆ ਦੇ ਵਿੱਚ ਸਕੂਲ ਚਲਾਉਂਦੇ ਨੇ ਜੀ ਤੇ ਬਾਕੀ ਜਿਵੇਂ ਕੋਈ ਅਗਲੀ ਗੱਲ ਹੋਈ ਤੁਹਾਨੂੰ ਦੱਸਿਆ ਕਿੰਨੇ ਕੁ ਜਣੇ ਸੀ ਕਿਹੜੀ ਚੀਜ਼ ਤੇ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਇਹ ਅਸੀਂ ਚੈੱਕ ਕਰ ਰਹੇ ਹਾਂ ਜੀ ਇਹ ਜਿਵੇਂ ਕਿ ਸਾਨੂੰ ਪਤਾ ਲੱਗਿਆ ਇਹ ਸਾਰਾ ਚ ਕੀ ਗੱਲ ਹੋ ਗਈ ਹਾਂ ਇੱਕ ਥ੍ਰੀ ਰੈਕਸ ਰਕ ਰਹੇ ਗੱਟੀ ਤੇ ਗੋਲੀ ਚਲਾਈਏ ਕੀ ਨਾਮ ਆ ਤੁਹਾਡਾ ਬਲਦੇਵ ਸਿੰਘ son of ਬਚਿੱਤਰ ਸਿੰਘ ਕਿੱਥੇ ਦੇ ਰਹਿਣ ਵਾਲੇ ਹੋ ਟ੍ਰੈਂਡਿੰਗ ਟ੍ਰੈਂਡਿੰਗ ਕੋਵਿੰਟ ਵੇਟ ਕਰੋ ਕਿਹਨੇ ਮਾਰੀ ਆ ਐ ਨਹੀਂ ਪਤਾ ਆਈ ਆਈ 23 ਕੀ ਆਈ 103 ਆਈ 20 ਗੱਡੀ ਸੀ ਆਈ 20 ਗੱਡੀ ਸੀ ਅੱਛਾ ਕਰਨਾ ਸੀ ਕੋਈ ਤੁਹਾਡੀ ਜਿੱਦ ਮੈਂ ਕਿਸੇ ਨਾਲ ਠੀਕ ਮੈਂ ਠੀਕ ਹੈ ਕੁਛ ਨਹੀਂ मैं डॉक्टर था, हाँ। तो था हाँ जी पेशेंट नेम ने बलदेव सिंह फिफ्टी वन ईयर है रेसिडेंट है चंडीगढ़ में तो हमारे पास एलरजिस्ट्री ऑफ गन शॉट इंजरी करके ही आए अभी एक बीस से उनका टाइम ऑफ इंसिडेंट है घड़ी के पुल के पास कैसे कोई रनिंग स्पीडिंग कार आके उनको शॉर्ट शूट किया नेक पे लगी पेशेंट जब हमारे पास आए थे तो वो कॉन्शियस वेल औरड ही है हमने पॉजिटिव ट्रीटमेंट दे दिया है और बाकी एक्सरे वगैरह क्लीन है अभी वी हैव रेफर्डेड थर्टी टू वी एम पी थर्टी टू ऑन पेशेंट रिक्स फार्टीज रिक्वेस्ट हाँ जी एक ही दिल्ली लगी